ਕਈ ਜਿਹੜੇ ਮਾਹਰ ਨੇ ਉਹ ਵੀ ਇਹ ਮੰਗ ਚੁੱਕ ਰਹੇ ਨੇ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਸਿੰਥੈਟਿਕ ਡਰੱਗਸ ਤੋਂ, ਸਿੰਥੈਟਿਕ ਨਸ਼ਿਆਂ ਤੋਂ ਨੌਜਵਾਨੀ ਨੂੰ ਬਚਾਇਆ ਜਾ ਸਕੇ। ਪਹਿਲਾਂ ਵੀ ਹੁੰਦਾ ਸੀਗਾ ਕਿ ਲਾਇਸੈਂਸ ਬਣ ਜਾਂਦੇ ਸੀ, ਇੱਕ ਕਾਰਡ ਬਣ ਜਾਂਦੇ ਸੀਗੇ ਤੇ ਰਾਜਸਥਾਨ ਦੇ ਵਿੱਚ ਇਹ ਸਰਕਾਰੀ ਠੇਕਿਆਂ ਤੋਂ ਚੂਰਾ ਪੋਸਤ, ਜਿਹਨੂੰ ਭੁੱਕੀ ਕਹਿ ਦਿੰਦੇ ਆ, ਉਹ ਮਿਲ ਜਾਂਦਾ ਸੀ। 7 ਸਾਲਾਂ ਦੇ ਬਾਅਦ ਇੱਕ ਵਾਰ ਫੇਰ ਰਾਜਸਥਾਨ ਦੇ ਵਿੱਚ ਇਹ ਠੇਕੇ ਖੋਲ੍ਹਣ ਜਾ ਰਹੇ ਨੇ।
ਆਬਕਾਰੀ ਕਮਿਸ਼ਨਰ ਨੇ ਉਦੇਪੁਰ ਦੇ, ਹੁਕਮ ਹੈਗਾ ਜੀ 71/113। ਉਹਨਾਂ ਨੇ ਕਹਿਤਾ ਕਿ 15 ਫਰਵਰੀ ਤੋਂ ਰਾਜਸਥਾਨ ਦੇ ਵਿੱਚ ਭੁੱਕੀ ਚੂਰੇ ਦੇ ਠੇਕੇ ਖੁੱਲ੍ਹ ਜਾਣਗੇ।
ਕਈ ਜਿਹੜੇ ਮਾਹਰ ਨੇ ਉਹ ਵੀ ਇਹ ਮੰਗ ਚੁੱਕ ਰਹੇ ਨੇ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਸਿੰਥੈਟਿਕ ਡਰੱਗਸ ਤੋਂ, ਸਿੰਥੈਟਿਕ ਨਸ਼ਿਆਂ ਤੋਂ ਨੌਜਵਾਨੀ ਨੂੰ ਬਚਾਇਆ ਜਾ ਸਕੇ। ਤਾਂ ਹੁਣ ਇੱਕ ਪਹਿਲਾਂ ਵੀ ਹੁੰਦਾ ਸੀਗਾ ਕਿ ਲਾਇਸੈਂਸ ਬਣ ਜਾਂਦੇ ਸੀ, ਇੱਕ ਕਾਰਡ ਬਣ ਜਾਂਦੇ ਸੀਗੇ ਤੇ ਰਾਜਸਥਾਨ ਦੇ ਵਿੱਚ ਇਹ ਸਰਕਾਰੀ ਠੇਕਿਆਂ ਤੋਂ ਚੂਰਾ ਪੋਸਤ, ਜਿਹਨੂੰ ਭੁੱਕੀ ਕਹਿ ਦਿੰਦੇ ਆ, ਉਹ ਮਿਲ ਜਾਂਦਾ ਸੀ। ਤੇ 7 ਸਾਲਾਂ ਦੇ ਬਾਅਦ ਇੱਕ ਵਾਰ ਫੇਰ ਰਾਜਸਥਾਨ ਦੇ ਵਿੱਚ ਇਹ ਠੇਕੇ ਖੋਲ੍ਹਣ ਜਾ ਰਹੇ ਨੇ। ਕੀ ਪੰਜਾਬ ਵਾਲੇ ਉਧਰ ਜਾ ਸਕਣਗੇ ਜਾਂ ਉਧਰੋਂ ਕਿਸ ਤਰ੍ਹਾਂ ਲਿਆ ਸਕਣਗੇ, ਕਿੰਨੀ ਕੁ ਲਿਮਟ ਹੋਵੇਗੀ, ਉਹ ਚਰਚਾ ਦਾ ਵਿਸ਼ਾ ਹੈ। ਪਰ ਰਾਜਸਥਾਨ ਸਰਕਾਰ ਨੇ ਇੱਕ ਵਾਰ ਫੇਰ ਫੈਸਲਾ ਲੈ ਲਿਆ ਹੈ ਕਿ ਆਮ ਵਾਂਗ ਠੇਕਿਆਂ ਦੇ ਉੱਤੇ ਹੀ ਹੁਣ ਭੁੱਕੀ ਮਿਲਿਆ ਕਰੇਗੀ।
ਧਰਮਿੰਦਰ ਜੀ, ਇਹ ਬਹੁਤ ਮਹੱਤਵਪੂਰਨ ਹੈ। ਇਹ ਖੇਤੀ ਹੈ, ਖੇਤੀ ਰਾਜਾਂ ਦਾ ਵਿਸ਼ਾ ਹੈ। 2017 ਦੇ ਵਿੱਚ ਉੱਥੋਂ ਦੀ ਹਾਈ ਕੋਰਟ ਨੇ ਇੱਕ ਹੁਕਮ ਪਾਸ ਕਰਤਾ। ਉਹ ਕਹਿੰਦੇ ਕਿ ਖਸਖਸ ਲੈਣ ਤੋਂ ਬਾਅਦ ਜਿਹੜਾ ਉਹ ਬਾਕੀ ਚੂਰਾ ਪਾਊਡਰ ਰਹਿ ਜਾਂਦਾ, ਚੂਰਾ ਰਹਿ ਜਾਂਦਾ ਹੈ, ਉਹ ਤੁਸੀਂ ਸਾੜਨਾ। ਰਾਜਸਥਾਨ ਇਹਦੇ ਅਗੇਂਸਟ ਚਲੀ ਗਈ ਸੁਪਰੀਮ ਕੋਰਟ ਦੇ ਵਿੱਚ। ਪਤਾ ਨਹੀਂ ਹਾਈ ਕੋਰਟ ਦੇ ਵਿੱਚ ਉਹ ਪੁਆਇੰਟ ਕਿਉਂ ਨਾ ਆਇਆ। ਸੁਪਰੀਮ ਕੋਰਟ ਨੇ ਇਸੇ ਆਧਾਰ ਦੇ ਉੱਤੇ ਖਤਮ ਕਰਤੀ ਕਿ ਇਹ ਤਾਂ ਰਾਜਾਂ ਦਾ ਵਿਸ਼ਾ ਹੈ, ਇਹ ਤਾਂ ਰਾਜਾਂ ਦੀ ਸਰਕਾਰ ਦਾ ਮਾਮਲਾ ਹੈਗਾ, ਇਹਦੇ ਵਿੱਚ ਅਦਾਲਤ ਨਹੀਂ। ਉਹਨਾਂ ਨੇ ਹਾਈ ਕੋਰਟ ਦਾ ਫੈਸਲਾ ਪਲਟਤਾ। ਇਹ 2017 ਚ ਸੀਗਾ, ਹਾਈ ਕੋਰਟ ਨੇ ਫੈਸਲਾ ਕੀਤਾ ਕਿ ਇਹਨੂੰ ਤੁਸੀਂ ਸਾੜੋ ਤੇ ਸੁਪਰੀਮ ਕੋਰਟ ਨੇ ਉਹ ਫੈਸਲਾ ਪਲਟਤਾ। ਹੁਣ ਨਾ ਉੱਥੋਂ ਦੇ ਆਬਕਾਰੀ ਕਮਿਸ਼ਨਰ ਨੇ ਉਦੇਪੁਰ ਦੇ, ਹੁਕਮ ਹੈਗਾ ਜੀ 71/113। ਉਹਨਾਂ ਨੇ ਕਹਿਤਾ ਕਿ 15 ਫਰਵਰੀ ਤੋਂ ਰਾਜਸਥਾਨ ਦੇ ਵਿੱਚ 120 ਭੁੱਕੀ ਚੂਰੇ ਦੇ ਠੇਕੇ ਖੁੱਲ੍ਹ ਜਾਣਗੇ। ਉਹ ਤਾਂ ਲਾਇਸੈਂਸ ਮਿਲਦੇ ਆ ਉਵੇਂ ਜਿਵੇਂ ਜਿਵੇਂ ਆਪਣਾ ਇੱਥੇ ਸ਼ਰਾਬ ਦੇ ਠੇਕਿਆਂ ਤੇ ਮਿਲਦੇ ਨੇ, ਲੇਕਿਨ ਜੇ ਕਿਸੇ ਨੇ ਖਰੀਦਣੀ ਆ ਉਹਦੇ ਵਾਸਤੇ ਕੋਈ ਪਾਬੰਦੀ ਨਹੀਂ। ਉੱਥੇ ਲੋਕ, ਮੈਂ ਇੱਕ ਵਾਰੀ ਦੇਖਣ ਚਲਿਆ ਗਿਆ, ਆਪਣੇ ਪਟਿਆਲੇ ਦੇ ਪੁਲਿਸ ਅਧਿਕਾਰੀ ਉੱਥੇ ਲੱਗੇ ਹੋਏ ਸੀ।
ਉਹਨਾਂ ਨੇ ਸਾਨੂੰ ਚਾਹ ਪਾਣੀ ਪਿਆਇਆ, 100 ਗ੍ਰਾਮ, ਪਾਈਆ, ਅੱਧਾ ਕਿਲੋ, ਕਿਲੋ ਜਾਂ ਵੱਧ
ਹੂੰ ਹੂੰ
ਇਹ ਉੱਥੇ ਲਾਏ ਹੋਏ ਸੀ। ਮੈਂ ਉੱਥੇ ਪੁੱਛਿਆ ਵੀ ਯਾਰ ਤੁਸੀਂ ਇਹ ਵਿਕਦਾ ਕਿਵੇਂ ਹੈ?
ਹੂੰ
ਉਹ ਕਹਿੰਦੇ ਜੀ ਜਦੋਂ ਪੰਜਾਬ ਪੁਲਿਸ ਦੇ ਨਾਕੇ ਨੂਕੇ ਨਹੀਂ ਹੁੰਦੇ ਤਾਂ ਉੱਧਰੋਂ ਹੀ ਬੰਦੇ ਵੱਧ ਆਉਂਦੇ ਆ, ਸਾਡੇ ਆਸੇ-ਪਾਸੇ ਤਾਂ ਹਲਵਾਈ ਵਾਲਾ ਕੰਮ ਹੈ ਕਿ ਹਲਵਾਈ ਮਠਿਆਈਆਂ ਤਾਂ ਦੇਸਾਂ ਦੀਆਂ ਤਿਆਰ ਕਰ ਲੈਂਦਾ ਪਰ ਉਹ ਆਪ ਨਹੀਂ ਖਾਂਦਾ।
ਹੂੰ ਹੂੰ ਹੂੰ
ਸੋ ਸਾਡੇ ਘੱਟ ਹੈ। ਤੇ ਇੱਕ ਅੰਕੜਾ ਦੱਸਿਆ ਗਿਆ ਗੰਗਾ ਨਗਰ ਦੇ ਵਿੱਚ ਪਾਬੰਦੀ ਦੇ ਬਾਵਜੂਦ 1000 ਨਾ 5000 ਰੁਪਏ ਦੀ ਕਿਲੋ ਭੁੱਕੀ ਮਿਲਦੀ ਸੀ।
ਜੀ, ਹੂੰ ਹੂੰ
ਹੁਣ ਇਹ ਜਦੋਂ ਠੇਕੇ ਖੁੱਲ੍ਹ ਗਏ, ਸਰਕਾਰ ਨੇ ਉਹ ਸ਼ਰਾਬ ਵਾਂਗ ਲਿਸਟ ਲਾ ਦੇਣੀ ਹੈ, ਪਾਈਆ ਕਿੰਨੇ ਦੀ, ਦੂਜੀ ਕਿੰਨੇ ਦੀ।
ਹੂੰ
ਮੇਰਾ ਖਿਆਲ 5-400 ਰੁਪਏ ਕਿਲੋ ਤੇ ਇਹ ਆ ਜਾਣੀ ਹੈ। ਤੇ ਜਿਹੜੇ ਬੰਦੇ ਇਹਦੇ ਤੇ ਨਿਰਭਰ ਨੇ, ਅੱਜ ਤੱਕ ਮੈਂ ਨਹੀਂ ਕਿਸੇ ਨਸ਼ੇ ਦੀ ਮਤਲਬ ਉਤਸ਼ਾਹਤ ਕਰਨ ਦੀ ਕੋਈ ਸਿਫਾਰਿਸ਼ ਕਰਦਾ, ਪਰ ਜਿਹੜੇ ਬੰਦੇ ਅਫੀਮ ਖਾਂਦੇ ਆ, ਖਸਖਸ ਪੀਂਦੇ ਆ, ਭੁੱਕੀ ਖਾਂਦੇ ਆ, ਅੱਜ ਤੱਕ ਦੇਖਿਆ ਵੀ ਕੰਮ ਨਹੀਂ ਕਰਦੇ।
ਹੂੰ ਹੂੰ ਹੂੰ
ਸਿੰਥੈਟਿਕ ਨਸ਼ਿਆਂ ਦੀ ਮਾੜੀ ਜਿਹੀ ਡੋਜ਼ ਵੱਧ ਲੈ ਲਓ ਤੇ ਬੰਦਾ ਜਾਂਦਾ ਹੈ।
ਹੂੰ
ਇੱਕ ਵਾਰ ਕੈਪਟਨ ਅਮਰਿੰਦਰ ਸਿੰਘ 2002 ਦੇ ਵਿੱਚ ਤਿਆਰ ਹੋ ਗਏ ਸੀ ਬਿਲਕੁਲ, ਮੈਂ ਵੀ ਉਹ ਟੀਮ ਦਾ ਮੈਂਬਰ ਸੀ, ਤੇ ਕੁਝ ਕਾਂਗਰਸੀ ਆਗੂਆਂ ਨੇ ਆ ਕੇ ਦੱਸਿਆ, ਆ ਜਿਹੜੇ ਸਾਡੇ ਅਖੌਤੀ ਪੰਥਕ ਨੇ, ਉਹ ਕਹਿੰਦੇ ਜਾਣ ਦਿਓ, ਇਹਨਾਂ ਨੇ ਤੁਹਾਨੂੰ ਉੱਥੇ ਤਖਤ ਸਾਹਿਬ ਤੇ ਸੱਦ ਲੈਣਾ ਤੇ ਪੋਜੀਸ਼ਨ ਖਰਾਬ ਹੋ ਜਾਣੀ ਹੈ ਤੁਹਾਡੀ।
ਹੂੰ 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 ਹੂੰ
ਤੇ ਆਪ ਉਦੋਂ ਇਲਜ਼ਾਮ ਲੱਗੇ ਸੀ ਜਦੋਂ ਗੋਆ ਕਾਨਫਰੰਸ ਕੀਤੀ ਸੀ ਨਾ ਇੱਕ ਵਾਰੀ ਸੁਖਬੀਰ ਸਿੰਘ ਹੋਰਾਂ ਨੇ, ਇਹਨਾਂ ਦੇ ਕਈ ਜਣੇ ਉੱਥੇ ਕਸੀਨੋ ਖੇਡਦੇ ਦੇਖੇ ਗਏ।
ਜੀ ਜੀ, ਹੂੰ
ਚੰਡੀਗੜ੍ਹ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੋਹਾਲੀ ਦੇ ਵਿੱਚ ਕਸੀਨੋ ਖੋਲ੍ਹਣਾ ਚਾਹੁੰਦੇ ਸੀ ਤੇ ਇਹਨਾਂ ਤੋਂ ਡਰ ਗਏ ਤੇ ਆਪ ਇਹ ਖੇਡਣ ਜਾਂਦੇ ਆ।
ਹੂੰ
ਸਾਡੇ ਪੰਜਾਬ ਦੇ ਰਾਜਨੀਤਿਕ ਲੋਕਾਂ ਦਾ ਹਾਲ ਇਹ ਹੈ, ਉਹ ਆਪ ਤਾਂ ਸਾਰਾ ਕੁਝ ਕਰਨਾ ਜਾਣਦੇ ਆ, ਪਰ ਸੂਬੇ ਦੇ ਉਤਸ਼ਾਹਤ ਕਰਨ ਵਾਸਤੇ, ਸੂਬੇ ਨੂੰ ਪ੍ਰਫੁੱਲਤ ਕਰਨ ਵਾਸਤੇ ਇਸ ਤਰ੍ਹਾਂ ਦੇ ਕਦਮ ਨਹੀਂ ਚੁੱਕਦੇ।
ਹੂੰ
ਪੰਜਾਬ ਦੇ ਵਿੱਚ ਵੀ ਅੰਕੜਾ ਆਇਆ, ਜੇ ਰਾਜਸਥਾਨ, ਮੱਧ ਪ੍ਰਦੇਸ਼ ਦੇ ਵਿੱਚ ਇਹ ਖੇਤੀ ਹੋ ਸਕਦੀ ਹੈ ਤਾਂ ਪੰਜਾਬ 'ਚ ਕਿਉਂ ਨਹੀਂ ਹੋ ਸਕਦੀ?
ਹੂੰ ਹੂੰ
ਪੰਜਾਬ 'ਚ ਵੀ ਹੋ ਸਕਦੀ ਹੈ। ਸਾਡੇ ਮੈਂਬਰ ਸੀ ਪਾਰਲੀਮੈਂਟ ਧਰਮਵੀਰ ਗਾਂਧੀ, ਉਹਨਾਂ ਨੇ ਜ਼ੀਰੋ ਆਵਰ ਦੇ ਵਿੱਚ ਪਾਰਲੀਮੈਂਟ 'ਚ ਇਹ ਸਵਾਲ ਚੁੱਕਿਆ ਸੀ ਕਿ ਇਹ ਸਾਰੇ ਥਾਵਾਂ ਤੇ ਕਰ ਦਿੱਤਾ ਜਾਵੇ।
ਜੀ, ਹੂੰ
ਆ ਜਿਹੜੇ ਕਹਿੰਦੇ ਨੇ 20,000 ਕਰੋੜ ਅਸੀਂ ਮਾਈਨਿੰਗ ਤੋਂ ਲੈ ਆਉਣਾ ਹੈ, ਇਹਨੂੰ ਕਰ ਦਿਓ, ਤੁਹਾਡਾ ਸ਼ਰਾਬ ਦੇ ਬਰਾਬਰ ਮਾਲੀਆ, ਸ਼ਰਾਬ ਦਾ 9,000 ਕਰੋੜ ਹੈ ਤੇ ਇੰਨਾ ਹੀ ਇਹਦੇ ਤੋਂ ਲਓ ਜਦੋਂ ਲੋਕ ਹਟਦੇ ਨਹੀਂ, ਅਸੀਂ ਨਹੀਂ ਕਹਿੰਦੇ ਸ਼ਰਾਬ ਪੀਓ, ਅਸੀਂ ਨਹੀਂ ਕਹਿੰਦੇ ਭੁੱਕੀ ਖਾਓ, ਅਫੀਮ ਖਾਓ, ਪਰ ਆਮ ਡਾਕਟਰ ਮਾਹਰਾਂ ਦੇ ਵਿੱਚ ਇਹ ਗੱਲ ਹੈ ਕਿ ਜੇ ਇਹ ਖੁੱਲ੍ਹ ਜਾਣ, ਸਿੰਥੈਟਿਕ ਡਰੱਗ ਦਾ ਖਾਤਮਾ ਹੋ ਸਕਦਾ, ਜਿਹੜਾ ਮਨੁੱਖੀ ਸਰੀਰ ਵਾਸਤੇ ਸਭ ਤੋਂ ਜ਼ਿਆਦਾ ਜਿਹੜਾ ਖਤਰਨਾਕ ਪਾਇਆ ਜਾਂਦਾ।
ਹੂੰ ਹੂੰ ਜੀ। ਹੂੰ ਜੀ।
ਮੈਂ ਫੇਰ ਕਹਿ ਦਿਆਂ, ਤੁਸੀਂ ਤੇ ਮੈਂ ਰਲ ਕੇ ਅਸੀਂ ਕਿਸੇ ਨਸ਼ੇ ਨੂੰ ਉਤਸ਼ਾਹਤ ਕਰਨ ਦੇ ਹੱਕ 'ਚ ਨਹੀਂ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।